एसएसएफ बनाई है सड़क सुरक्षा फोर्स ਤੋਂ ਇਸ ਦੇਖਿਆ ਆਉਣੀਆਂ ਗੱਡੀਆਂ ਸੜਕਾਂ ਤੇ ਖੜੀਆਂ ਐ ਐਕਸੀਡੈਂਟਾਂ 'ਚ ਪੰਜਾਬ 'ਚ ਮੈਂ ਪਾਰਲੀਮੈਂਟ ਤੋਂ ਡਾਟਾ ਕਢਾਇਆ ਸੀ ਉਸ ਵੇਲੇ 2017 ਦੀ ਗੱਲ ਹੈ 14 ਬੰਦੇ ਹਰ ਰੋਜ਼ ਮਰਦੇ ਸੀ ਜੀ ਔਨ ਦਾ ਸਪਾਟ ਉਸ ਵੇਲੇ ਉਦੋਂ ਬਾਅਦ ਤਾਂ ਵੱਧ ਕੇ ਹੋਣਗੇ 15 ਲਾ ਲਓ ਚਲੋ 15 ਨੂੰ ਕਰੋ 3 ਨਾਲ ਗੁਣਾ 30 ਨਾਲ 450 450 ਨੂੰ ਕਰੋ 12 ਨਾਲ ਗੁਣਾ ਸਾਲ ਦੀ ਐਵਰੇਜ ਕੱਢੀਏ ਤਲਾ ਲੋ ਤੁਸੀਂ ਵੀ 54 55 ਸੌ ਬੰਦਾ ਬਣ ਗਏ 5500 ਬੰਦਾ ਆਨ ਦਾ ਸਪੌਟ ਸੜਕਾਂ ਤੇ ਮਰਦਾ ਸੀ ਪੰਜਾਬ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ ਤੇ ਅਸੀਂ ਸੜਕ ਜਿਹੜੀ ਉਹ ਬਣਾਈ ਸੜਕ ਸੁਰੱਖਿਆ ਫੋਰਸ ਉਹਨੂੰ ਬਹੁਤ ਸ਼ਾਨਦਾਰ ਗੱਡੀਆਂ ਦਿੱਤੀਆਂ ਆਰੀ ਦੇ ਬਲੇਡ ਗੈਸ ਕਟਰ ਉਹਦੇ ਵਿੱਚ ਫਸਟ ਏਡ ਦਾ ਸਮਾਨ ਨਾਲ ਦੀ ਨਾਲ ਪੱਟੀ ਕਰਨ ਦਾ ਸਮਾਨ ਉਹਨੂੰ ਟ੍ਰੇਨਿੰਗ ਦਿੱਤੀ ਇਹ ਗੱਲ ਹੁਣ ਭਾਰਤ ਦੀ ਸੰਸਦ ਦੇ ਵਿੱਚ ਸੜਕ ਤੇ ਪਰਿਵਹਨ ਮੰਤਰੀ ਟ੍ਰਾਂਸਪੋਰਟ ਮੰਤਰੀ ਸ੍ਰੀ ਨਿਤਨ ਗੜਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲ ਕੇ ਸੁਣਾਈ ਹੈ ਕਿ 48% ਮੌਤਾਂ ਪੰਜਾਬ ਨੇ ਸੜਕਾਂ ਤੇ ਘਟਾ ਲੀਆਂ ਜੇ ਸਿੱਖਣਾ ਚਾਹੀਦਾ ਤੇ ਸਾਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ ਹੈ